ਮਾਨ ਸਰਕਾਰ ਵੱਲੋਂ ਜਿਹੜੀ ਇਹ ਮੁਹਿੰਮ ਹੈਗੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਅੰਡਰ ਸਾਨੂੰ ਕਾਰਪੋਰੇਸ਼ਨ ਵੱਲੋਂ ਲੈਟਰ ਮੌਸੂਲ ਹੋਏ ਸੀ, ਜਿਹਦੇ ਵਿੱਚ ਇਹੀ ਘਰ ਡਿਮੋਲਿਸ਼ ਕੀਤਾ ਜਾਣਾ ਸੀ। ਇਹ ਆਬਾਦਪੁਰੇ ਹਾਊਸ ਨੰਬਰ ਛੇ ਸੌ ਅਠਾਈ ਹੈ। ਇਹਦੇ ਵਿੱਚ ਜਿਹੜੀ ਲੇਡੀ ਹੈਗੀ ਉਹ ਮਨਜੀਤ ਕੌਰ ਉਰਫ ਭੰਬੋ, ਇਹਦੀ ਮਦਰ ਹੈਗੀ ਹੈ ਮਹਿੰਦਰਜੀਤ ਕੌਰ ਲੰਬੂ, ਤੇ ਦੋਵਾਂ ਤੇ ਟੋਟਲ ਚਾਰ ਮੁਕੱਦਮੇ ਐਨਡੀਪੀਐਸ ਦੇ ਦਰਜ ਨੇ ਜੀ। ਤੇ ਉਹਨਾਂ ਦਾ ਅੱਜ ਘਰ ਡਿਮੋਲਿਸ਼ ਕੀਤਾ ਜਾ ਰਿਹਾ ਤੇ ਸਾਡੇ ਪੁਲਿਸ ਵੱਲੋਂ ਇੱਥੇ ਸਿਕਿਉਰਿਟੀ ਪ੍ਰੋਵਾਈਡ ਕੀਤੀ ਗਈ ਹੈ।
ਮੈਡਮ, ਐਟ ਪ੍ਰੈਜ਼ੈਂਟ ਜੇਲ੍ਹ ਦੇ ਵਿੱਚ ਨੇ ਜਾਂ ਬੇਲ ਦੇ ਵਿੱਚ ਬਾਹਰ?
ਨਹੀਂ, ਦੋਨੋਂ ਬੇਲ ਤੇ ਨੇ।
ਟੋਟਲ ਕਿੰਨੇ ਜਣਾਂ ਦੇ ਪਰਚੇ ਦਰਜ ਆ ਜੀ?
ਦੋ ਜਣੇ ਹੈ ਜੀ, ਮਦਰ ਡਾਟਰ। ਮਦਰ ਤੇ ਇੱਕ ਮੁਕੱਦਮਾ ਦਰਜ ਹੈ ਤੇ ਡਾਟਰ ਤੇ ਤਿੰਨ ਮੁਕੱਦਮੇ ਦਰਜ ਹੈ ਜੀ।
ਘਰ ਦੇ ਵਿੱਚ ਦੋਨੋਂ ਮਦਰ ਡਾਟਰ ਹੈਗੇ ਨੇ ਇਸ ਟਾਈਮ?
ਨਹੀਂ, ਇਸ ਟਾਈਮ ਤੇ ਸਿਰਫ ਇੱਕ ਡਾਟਰ ਮਨਜੀਤ ਕੌਰ ਪ੍ਰੈਜ਼ੈਂਟ ਨੇ ਤੇ ਮਦਰ ਪ੍ਰੈਜ਼ੈਂਟ ਨਹੀਂ ਹੈਗੇ।
ਮੈਡਮ, ਕੁਝ ਦਿਨ ਪਹਿਲਾਂ ਵੀ ਇੱਥੇ ਆਬਾਦਪੁਰੇ ਦੇ ਵਿੱਚ ਇੱਕ ਮਾਮਲਾ ਆਇਆ ਸੀਗਾ ਕਿ ਸਾਰਾ ਮਹੱਲਾ ਸਾਏ ਨਾਮ ਜਿਹੜਾ ਤਸਕਰ ਹੈਗਾ, ਉਹਦੇ ਬਰਖਲਾਫ ਗਏ ਸੀਗੇ।
ਸਾਜਨ ਸਾਜਨ ਨਾਮ ਕੇ ਇੱਕ ਬੰਦਾ ਦੱਸ ਰਿਹਾ, ਉਹ ਵੀ ਕਾਫੀ ਲੰਬੇ ਸਮੇਂ ਤੋਂ।
ਬਿਲਕੁਲ ਜੀ, ਸਾਜਨ ਦੇ ਖਿਲਾਫ ਸਾਡੇ ਵੱਲੋਂ ਕਾਫੀ ਮੁਕੱਦਮੇ ਦਰਜ ਨੇ ਤੇ ਉਹਦਾ ਵੀ ਘਰ ਪਿੱਛੇ ਜੇ ਡਿਮੋਲਿਸ਼ ਕੀਤਾ ਗਿਆ ਸੀ ਤੇ ਉਹਦੇ ਨਾਲ ਲੜਾਈ ਝਗੜੇ ਦਾ ਮਾਮਲਾ ਆਇਆ ਸੀ ਸਾਡੇ ਕੋਲ। ਸਾਡੇ ਕੋਲ ਜਿੱਦਾਂ ਹੀ ਉਹਦੀ ਐਮਐਲਆਰ ਤੇ ਬਿਆਨ ਆਉਂਦੇ ਨੇ ਤੇ ਉਹਦੇ ਜਿਹੜੀ ਆਪੋਜ਼ਿਟ ਪਾਰਟੀ ਉਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਏਗਾ।
ਮੁਹੱਲੇ ਵਾਲਿਆਂ ਨੇ ਇਲਜ਼ਾਮ ਲਗਾਏ ਸੀਗੇ ਕਾਫੀ ਸਮੇਂ ਤੋਂ ਇਹ ਵੀ ਨਸ਼ਾ ਤਸਕਰੀ ਕਰਦੇ, ਘਰੇ ਆਉਂਦੇ ਆ ਨਸ਼ੇੜੀ ਜਿਹੜੇ, ਇਹਨਾਂ ਕੋਲ ਨਸ਼ਾ ਲੈ ਕੇ ਜਾਂਦੇ ਆ।
ਅਸੀਂ ਰੀਸੈਂਟਲੀ ਹੀ ਇਹਨਾਂ ਦੇ ਇੱਕ ਸਾਜਨ ਜਿਹੜਾ ਮੁੰਡਾ ਹੈਗਾ ਉਹਦੇ ਤੇ ਪਰਚਾ ਦਰਜ ਕੀਤਾ ਸੀ ਤੇ ਇੱਕ ਕੰਪਲੇਂਟ ਹੈਗੀ ਸੀ ਕਿ ਇਹ ਨਸ਼ੇ ਆਪ ਵੀ ਬਹੁਤ ਕਰਦਾ ਤੇ ਉਹਨੂੰ ਡੀ ਐਡਿਕਸ਼ਨ ਸੈਂਟਰ ਵੀ ਭੇਜਿਆ ਗਿਆ ਸੀ ਸਾਡੇ ਛੇ ਨੰਬਰ ਥਾਣੇ ਵੱਲੋਂ।
ਤੇ ਐਟ ਪ੍ਰੈਜ਼ੈਂਟ ਉਹ ਹੁਣ
ਉਹ ਡੀ ਐਡਿਕਸ਼ਨ ਸੈਂਟਰ ਹੀ ਨੇ ਜੀ।
ਸੈਂਟਰ ਦੇ ਵਿੱਚ।
ਇਹ ਮਦਰ ਡਾਟਰ ਕਿੰਨੇ ਸਮੇਂ ਤੋਂ ਕੰਮ ਕਰ ਰਹੇ ਆ ਜੀ?
ਇਹ ਕਾਫੀ ਟਾਈਮ ਹੋ ਗਿਆ ਜੀ, ਇਹਨਾਂ ਤੇ ਮੁਕੱਦਮੇ ਤੇਈ ਚੌਵੀ ਤੋਂ ਹੀ ਦਰਜ ਨੇ ਤੇ ਰੀਸੈਂਟਲੀ ਆਪਾਂ ਪੰਜਵੇਂ ਮਹੀਨੇ ਵੀ ਇਹਨਾਂ ਤੇ ਮੁਕੱਦਮਾ ਦਰਜ ਕੀਤਾ ਸੀ। ਮਾਨ ਸਰਕਾਰ ਵੱਲੋਂ ਜਿਹੜੀ ਇਹ ਮੁਹਿੰਮ ਹੈਗੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਅੰਡਰ ਸਾਨੂੰ ਕਾਰਪੋਰੇਸ਼ਨ ਵੱਲੋਂ ਲੈਟਰ ਮੌਸੂਲ ਹੋਏ ਸੀ, ਜਿਹਦੇ ਵਿੱਚ ਇਹੀ ਘਰ ਡਿਮੋਲਿਸ਼ ਕੀਤਾ ਜਾਣਾ ਸੀ। ਇਹ ਆਬਾਦਪੁਰੇ ਹਾਊਸ ਨੰਬਰ ਛੇ ਸੌ ਅਠਾਈ ਹੈ। ਇਹਦੇ ਵਿੱਚ ਜਿਹੜੀ ਲੇਡੀ ਹੈਗੀ ਉਹ ਮਨਜੀਤ ਕੌਰ ਉਰਫ ਭੰਬੋ, ਇਹਦੀ ਮਦਰ ਹੈਗੀ ਹੈ ਮਹਿੰਦਰਜੀਤ ਕੌਰ ਲੰਬੂ, ਤੇ ਦੋਵਾਂ ਤੇ ਟੋਟਲ ਚਾਰ ਮੁਕੱਦਮੇ ਐਨਡੀਪੀਐਸ ਦੇ ਦਰਜ ਨੇ ਜੀ। ਤੇ ਉਹਨਾਂ ਦਾ ਅੱਜ ਘਰ ਡਿਮੋਲਿਸ਼ ਕੀਤਾ ਜਾ ਰਿਹਾ ਤੇ ਸਾਡੇ ਪੁਲਿਸ ਵੱਲੋਂ ਇੱਥੇ ਸਿਕਿਉਰਿਟੀ ਪ੍ਰੋਵਾਈਡ ਕੀਤੀ ਗਈ ਹੈ।
ਮੈਡਮ, ਐਟ ਪ੍ਰੈਜ਼ੈਂਟ ਜੇਲ੍ਹ ਦੇ ਵਿੱਚ ਨੇ ਜਾਂ ਬੇਲ ਦੇ ਵਿੱਚ ਬਾਹਰ?
ਨਹੀਂ, ਦੋਨੋਂ ਬੇਲ ਤੇ ਨੇ।
ਟੋਟਲ ਕਿੰਨੇ ਜਣਾਂ ਦੇ ਪਰਚੇ ਦਰਜ ਆ ਜੀ?
ਦੋ ਜਣੇ ਹੈ ਜੀ, ਮਦਰ ਡਾਟਰ। ਮਦਰ ਤੇ ਇੱਕ ਮੁਕੱਦਮਾ ਦਰਜ ਹੈ ਤੇ ਡਾਟਰ ਤੇ ਤਿੰਨ ਮੁਕੱਦਮੇ ਦਰਜ ਹੈ ਜੀ।
ਘਰ ਦੇ ਵਿੱਚ ਦੋਨੋਂ ਮਦਰ ਡਾਟਰ ਹੈਗੇ ਨੇ ਇਸ ਟਾਈਮ?
ਨਹੀਂ, ਇਸ ਟਾਈਮ ਤੇ ਸਿਰਫ ਇੱਕ ਡਾਟਰ ਮਨਜੀਤ ਕੌਰ ਪ੍ਰੈਜ਼ੈਂਟ ਨੇ ਤੇ ਮਦਰ ਪ੍ਰੈਜ਼ੈਂਟ ਨਹੀਂ ਹੈਗੇ।
ਮੈਡਮ, ਕੁਝ ਦਿਨ ਪਹਿਲਾਂ ਵੀ ਇੱਥੇ ਆਬਾਦਪੁਰੇ ਦੇ ਵਿੱਚ ਇੱਕ ਮਾਮਲਾ ਆਇਆ ਸੀਗਾ ਕਿ ਸਾਰਾ ਮਹੱਲਾ ਸਾਏ ਨਾਮ ਜਿਹੜਾ ਤਸਕਰ ਹੈਗਾ, ਉਹਦੇ ਬਰਖਲਾਫ ਗਏ ਸੀਗੇ।
ਸਾਜਨ ਸਾਜਨ ਨਾਮ ਕੇ ਇੱਕ ਬੰਦਾ ਦੱਸ ਰਿਹਾ, ਉਹ ਵੀ ਕਾਫੀ ਲੰਬੇ ਸਮੇਂ ਤੋਂ।
ਬਿਲਕੁਲ ਜੀ, ਸਾਜਨ ਦੇ ਖਿਲਾਫ ਸਾਡੇ ਵੱਲੋਂ ਕਾਫੀ ਮੁਕੱਦਮੇ ਦਰਜ ਨੇ ਤੇ ਉਹਦਾ ਵੀ ਘਰ ਪਿੱਛੇ ਜੇ ਡਿਮੋਲਿਸ਼ ਕੀਤਾ ਗਿਆ ਸੀ ਤੇ ਉਹਦੇ ਨਾਲ ਲੜਾਈ ਝਗੜੇ ਦਾ ਮਾਮਲਾ ਆਇਆ ਸੀ ਸਾਡੇ ਕੋਲ। ਸਾਡੇ ਕੋਲ ਜਿੱਦਾਂ ਹੀ ਉਹਦੀ ਐਮਐਲਆਰ ਤੇ ਬਿਆਨ ਆਉਂਦੇ ਨੇ ਤੇ ਉਹਦੇ ਜਿਹੜੀ ਆਪੋਜ਼ਿਟ ਪਾਰਟੀ ਉਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਏਗਾ।
ਮੁਹੱਲੇ ਵਾਲਿਆਂ ਨੇ ਇਲਜ਼ਾਮ ਲਗਾਏ ਸੀਗੇ ਕਾਫੀ ਸਮੇਂ ਤੋਂ ਇਹ ਵੀ ਨਸ਼ਾ ਤਸਕਰੀ ਕਰਦੇ, ਘਰੇ ਆਉਂਦੇ ਆ ਨਸ਼ੇੜੀ ਜਿਹੜੇ, ਇਹਨਾਂ ਕੋਲ ਨਸ਼ਾ ਲੈ ਕੇ ਜਾਂਦੇ ਆ।
ਅਸੀਂ ਰੀਸੈਂਟਲੀ ਹੀ ਇਹਨਾਂ ਦੇ ਇੱਕ ਸਾਜਨ ਜਿਹੜਾ ਮੁੰਡਾ ਹੈਗਾ ਉਹਦੇ ਤੇ ਪਰਚਾ ਦਰਜ ਕੀਤਾ ਸੀ ਤੇ ਇੱਕ ਕੰਪਲੇਂਟ ਹੈਗੀ ਸੀ ਕਿ ਇਹ ਨਸ਼ੇ ਆਪ ਵੀ ਬਹੁਤ ਕਰਦਾ ਤੇ ਉਹਨੂੰ ਡੀ ਐਡਿਕਸ਼ਨ ਸੈਂਟਰ ਵੀ ਭੇਜਿਆ ਗਿਆ ਸੀ ਸਾਡੇ ਛੇ ਨੰਬਰ ਥਾਣੇ ਵੱਲੋਂ।
ਤੇ ਐਟ ਪ੍ਰੈਜ਼ੈਂਟ ਉਹ ਹੁਣ
ਉਹ ਡੀ ਐਡਿਕਸ਼ਨ ਸੈਂਟਰ ਹੀ ਨੇ ਜੀ।
ਸੈਂਟਰ ਦੇ ਵਿੱਚ।
ਇਹ ਮਦਰ ਡਾਟਰ ਕਿੰਨੇ ਸਮੇਂ ਤੋਂ ਕੰਮ ਕਰ ਰਹੇ ਆ ਜੀ?
ਇਹ ਕਾਫੀ ਟਾਈਮ ਹੋ ਗਿਆ ਜੀ, ਇਹਨਾਂ ਤੇ ਮੁਕੱਦਮੇ ਤੇਈ ਚੌਵੀ ਤੋਂ ਹੀ ਦਰਜ ਨੇ ਤੇ ਰੀਸੈਂਟਲੀ ਆਪਾਂ ਪੰਜਵੇਂ ਮਹੀਨੇ ਵੀ ਇਹਨਾਂ ਤੇ ਮੁਕੱਦਮਾ ਦਰਜ ਕੀਤਾ ਸੀ।